NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਪੱਛਮੀ ਪੋਲਿੰਗ ਵਿੱਚ ਵੋਟਰਾਂ ਦੀ ਘੱਟ VOTING ਤੋਂ ਸ਼ਹਿਰ ਦੇ ਜਾਗਰੂਕ ਸਮਾਜਿਕ ਕਾਰਕੁਨ ਨਿਰਾਸ਼ ਹਨ। ਉਹ ਜ਼ਿਲ੍ਹਾ ਚੋਣ ਅਧਿਕਾਰੀ ਅਤੇ ਸਿਆਸਤਦਾਨਾਂ ਨੂੰ ਇਸ ਲਈ ਜ਼ਿੰਮੇਵਾਰ ਠਹਿਰਾਉਂਦੇ ਹਨ। ਕਰਨਲ ਜਸਜੀਤ ਸਿੰਘ ਗਿੱਲ ਅਤੇ ਬ੍ਰਿਜ ਭੂਸ਼ਣ ਗੋਇਲ ਕਹਿੰਦੇ ਹਨ ਕਿ ਸਪਸ਼ਟ ਤੌਰ ਤੇ ਜ਼ਿਲ੍ਹਾ ਚੋਣ ਮਸ਼ੀਨਰੀ ਅਤੇ ਆਪਣੇ ਜਾਗਰੂਕਤਾ ਮੁਹਿੰਮਾਂ ਰਾਹੀਂ ਵੋਟਰਾਂ ਨੂੰ ਵੱਡੀ ਗਿਣਤੀ ਵਿੱਚ ਵੋਟ ਪਾਉਣ ਲਈ ਪ੍ਰੇਰਿਤ ਕਰਨ ਵਿੱਚ ਆਪਣੀ ਸਰਵਉੱਚ ਡਿਊਟੀ ਵਿੱਚ ਅਸਫਲ ਰਹੀ, ਜੋ ਕਿ ਵੋਟਰਾਂ ਨੂੰ ਸਿੱਖਿਅਤ ਕਰਨ ਲਈ ਕਿਤੇ ਵੀ ਦਿਖਾਈ ਨਹੀਂ ਦੇ ਰਹੀ ਸੀ। ਯਕੀਨਨ ਇਹ ਲੋਕਤੰਤਰ ਲਈ ਇੱਕ ਸਿਹਤਮੰਦ ਰੁਝਾਨ ਨਹੀਂ ਹੈ। ਗੋਇਲ ਨੇ ਕਿਹਾ ਕਿ ਸਾਰੀਆਂ ਪਾਰਟੀਆਂ ਵੱਲੋਂ ਚੋਣਾਂ ਤੋਂ ਪਹਿਲਾਂ ਕੀਤੇ ਗਏ ਪ੍ਰਚਾਰ ਵਿਅਰਥ ਸਾਬਤ ਹੋਏ, ਕਿਉਂਕਿ ਵੋਟਰ ਵੱਡੀ ਗਿਣਤੀ ਵਿੱਚ ਵੋਟ ਪਾਉਣ ਲਈ ਬਾਹਰ ਨਹੀਂ ਆਏ। ਕਰਨਲ ਗਿੱਲ ਦਾ ਇਹ ਵੀ ਵਿਚਾਰ ਸੀ ਕਿ ਇਹ ਬਿਲਕੁਲ ਵੀ ਭਾਗੀਦਾਰੀ ਵਾਲਾ ਲੋਕਤੰਤਰ ਨਹੀਂ ਹੈ। ਉਮੀਦਵਾਰਾਂ ਦੁਆਰਾ ਚੋਣ ਮੁਹਿੰਮਾਂ ਵਿੱਚ ਭਾਰੀ ਖਰਚਾ ਅਤੇ ਨਾਲ ਹੀ ਇੰਨੇ ਦਿਨਾਂ ਲਈ ਤਾਇਨਾਤ ਪੁਲਿਸ ਸਮੇਤ ਅਤੇ ਹੋਰ ਸਰਕਾਰੀ ਤੰਤਰ ਅੰਤ ਵਿੱਚ ਬੇਕਾਰ ਸਾਬਤ ਹੋਏ। ਉਮੀਦਵਾਰਾਂ ਵਿੱਚ ਚੋਣਾਂ ਤੋਂ ਪਹਿਲਾਂ ਮੁੱਦੇ ਆਧਾਰਿਤ ਚਰਚਾਵਾਂ ਗਾਇਬ ਸਨ। ਇੱਕ ਹੋਰ ਕਾਰਕੁਨ ਪ੍ਰੋਫੈਸਰ PK Sharma ਨੇ ਕਿਹਾ ਕਿ ਇਹ ਸੱਚਮੁੱਚ ਬਹੁਤ ਹੀ ਮਾੜੀ ਸਥਿਤੀ ਹੈ ਜੇਕਰ ਜਨਤਾ ਵੋਟ ਪਾਉਣ ਦੇ ਅਧਿਕਾਰ ਦੀ ਵਰਤੋਂ ਕਰਨ ਵਿੱਚ ਸੁਸਤ ਹੈ। ਹਲਕੇ ਦੇ ਇੱਕ ਵੋਟਰ KB Singh ਦਾ ਕਹਿਣਾ ਹੈ ਕਿ ਵੋਟਰ ਦੀ ਬੇਰੁਖੀ ਦਰਸਾਉਂਦੀ ਹੈ ਕਿ ਉਹ ਸਿਆਸਤਦਾਨਾਂ ਵਿੱਚ ਦਿਲਚਸਪੀ ਗੁਆ ਰਹੇ ਹਨ, ਕਿਉਂਕਿ ਕਦੇ ਵੀ ਸਿਆਸਤਦਾਨ ਉਹਨਾਂ ਮੁੱਦਿਆਂ ਤੇ ਗੱਲ ਨਹੀਂ ਕਰਦੇ ਜੋ ਸਾਲਾਂ ਤੋਂ ਲਟਕਦੇ ਰਹਿੰਦੇ ਹਨ।